ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਰਸਨਾ ਨੂੰ ਪਵਿੱਤਰ ਕਰੀਏ ਜੀ। ਕੋਈ ਵੀ ਰਸਨਾ ਵਾਂਝਾ ਨਾ ਰਵੇ। ਆਓ ਗੱਜ ਵੱਜ ਕੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਸਾਧ ਸੰਗਤ, ਜੁਗਾਂ ਜਗੰਤਰਾਂ ਤੋਂ ਜੋ ਅਕਾਲ ਪੁਰਖ ਵਾਹਿਗੁਰੂ ਹੈ, ਆਪਣੇ ਭਗਤਾਂ ਦੀ, ਆਪਣੇ ਪਿਆਰਿਆਂ ਦੀ ਪੈਜ ਰੱਖਦਾ ਆਇਆ ਹੈ। ਉਹਨਾਂ ਦੇ ਸਾਰੇ ਆਉਣ ਵਾਲੇ ਦੁੱਖਾਂ ਨੂੰ, ਉਹਨਾਂ ਦੇ ਦੁਸ਼ਮਣਾਂ ਨੂੰ ਉਹ ਆਪ ਮਾਰਦਾ ਆਇਆ ਆ ਤੇ ਉਹਨਾਂ ਨੂੰ ਬਲਦੀ ਹੋਈ ਅਗਨ ਦੇ ਵਿੱਚੋਂ ਵੀ ਰੱਖ ਲੈਂਦਾ ਆ ਮੇਰਾ ਵਾਹਿਗੁਰੂ। ਤੇ ਜਿਹੜੇ ਅਹੰਕਾਰੀ ਨੇ, ਨਿੰਦਕ ਨੇ, ਉਹਨਾਂ ਨੂੰ ਪਿੱਠ ਦੇ ਕੇ ਮੇਰੇ ਪਿਆਰੇ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਭਗਤਾਂ ਨੂੰ ਸੀਨੇ ਦੇ ਨਾਲ ਲਾਇਆ। ਸੋ ਸਾਧ ਸੰਗਤ, ਐਸੇ ਪ੍ਰਭੂ ਨੂੰ ਸੇਵਨਾ, ਐਸੇ ਪ੍ਰਭੂ ਦਾ ਲੜ ਫੜਨਾ, ਤੇ ਫਿਰ ਸਾਨੂੰ ਕੋਈ ਹਰਾ ਨਹੀਂ ਸਕਦਾ, ਕੋਈ ਸਾਨੂੰ ਥੱਲੇ ਸੁੱਟ ਨਹੀਂ ਸਕਦਾ। ਭਾਵੇਂ ਦੁਨੀਆ ਜਿੰਨੇ ਮਰਜ਼ੀ ਜ਼ੋਰ ਲਾਈ ਜਾਵੇ, ਕੋਈ ਸਾਨੂੰ ਹਰਾ ਨਹੀਂ ਸਕਦਾ। ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਬਹੁਤੇ ਦੁੱਖ ਹੋਣ, ਦੁੱਖਾਂ ਦੀ, ਕਿਉਂਕਿ ਅੱਜ ਜਿਸ ਵੱਲ ਮਰਜ਼ੀ ਅਸੀਂ ਨਿਗਾਹ ਮਾਰ ਕੇ ਦੇਖ ਲਈਏ, ਕੋਈ ਸੁਖੀ ਨਹੀਂ ਦਿਖਦਾ। ਧਨਾਢ ਵੀ ਦੁਖੀ ਹੈ, ਜਿਹੜਾ ਗਰੀਬ ਹੈ ਉਹ ਵੀ ਦੁਖੀ ਹੈ, ਕੋਈ ਸੁਖੀ ਹੈ ਹੀ ਨਹੀਂ। ਸੁੱਖ ਕਿਉਂ ਨਹੀਂ? ਕਿਉਂਕਿ ਸੁੱਖ ਹਰੀ ਦੇ ਨਾਮ ਤੋਂ ਬਿਨਾਂ ਨਹੀਂ ਪ੍ਰਾਪਤ ਹੁੰਦਾ ਸਾਧ ਸੰਗਤ ਜੀ। ਸੋ ਜੇ ਸੁੱਖ ਚਾਹੁੰਦੇ ਆ, ਕੀ ਕੀਤਾ ਜਾਵੇ? ਐਸਾ ਕੋਈ ਚੀਜ਼ ਹੈ, ਐਸਾ ਕੋਈ ਕੰਮ ਜਿਸ ਦੇ ਕਰਨ ਦੇ ਨਾਲ ਸਾਨੂੰ ਸੁੱਖ ਪ੍ਰਾਪਤ ਹੋਵੇ? ਸੋ ਜਿਹੜਾ ਇਨਸਾਨ ਬਾਣੀ ਨਾਲ ਜੁੜਿਆ ਹੈ ਨਾ, ਉਹ ਸਮਝਦਾ ਹੈ, ਕਿਉਂਕਿ ਨਿੱਤਾਬਾਦ ਅਸੀਂ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹਾਂ। ਰਹਿਰਾਸ ਸਾਹਿਬ ਦਾ ਪਾਠ ਕਰਨ ਵਾਲਾ ਜੋ ਇਨਸਾਨ ਹੈ, ਉਹ ਸਮਝ ਜਾਂਦਾ ਹੈ ਕਿ ਸੁੱਖ ਕਿਵੇਂ ਮਿਲਦਾ ਹੈ। ਜਿਉਂ-ਜਿਉਂ ਅਸੀਂ ਪਾਠ ਕਰਦੇ ਹਾਂ, ਜਦੋਂ ਅਸੀਂ ਪਾਠ ਰਹਿਰਾਸ ਸਾਹਿਬ ਜੀ ਦਾ ਸ਼ੁਰੂ ਕਰਦੇ ਹਾਂ, ਪਹਿਲੀ ਪੰਕਤੀ ਜੋ ਹੈ, ਜਿੱਥੋਂ ਸਟਾਰਟਿੰਗ ਹੈ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ।
ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹੋ ਕਰੀ ਨਾ ਹੋਈ। ਇੱਥੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਜਿਹੜੇ ਦੁੱਖ ਨੇ ਉਹ ਦਾਰੂ ਨੇ, ਯਾਨੀ ਕਿ ਦਵਾ ਦਾ ਕੰਮ ਕਰਦੇ ਨੇ। ਜੋ ਸੁੱਖ ਨੇ ਉਹ ਰੋਗ ਦਾ ਘਰ ਨੇ। ਤੇ ਪਾਤਸ਼ਾਹ ਕਹਿੰਦੇ ਜੋ ਤੂੰ ਕਰਦਾ ਹੈ ਉਹੀ ਹੋ ਰਿਹਾ ਹੈ, ਮੇਰੇ ਕੀਤਿਆਂ ਤੇ ਕੁਛ ਹੋਣਾ ਨਹੀਂ, ਤੇ ਫਿਰ ਮੈਂ ਕਿਉਂ ਜ਼ੋਰ ਲਾਵਾਂ, ਮੈਂ ਕਿਉਂ ਫਿਰ ਐਵੇਂ ਰੌਲਾ ਪਾਈ ਜਾਵਾਂ, ਕਿਉਂਕਿ ਪਾਤਸ਼ਾਹ ਮੈਂ ਤੇਰੇ ਹੁਕਮ 'ਚ ਬੈਠਾ ਆ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਿਖਿਆ, ਤੇਰਾ ਤੇ ਅੰਤ ਹੀ ਨਹੀਂ ਲਿਖਿਆ ਜਾ ਸਕਦਾ। ਸੋ ਐਦਾਂ ਜਿਉਂ-ਜਿਉਂ ਅਸੀਂ ਬਾਣੀ ਪੜ੍ਹਦੇ ਜਾਂਦੇ ਹਾਂ ਤੇ ਫਿਰ ਰਹਿਰਾਸ ਸਾਹਿਬ ਦੀ ਬਾਣੀ ਜਦੋਂ ਸਮਾਪਤੀ ਦੇ ਵੱਲ ਵੱਧਦੀ ਹੈ ਤੇ ਸਮਾਪਤੀ ਕਿੱਥੇ ਹੁੰਦੀ ਹੈ? ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੈ। ਵੀ ਉਸ ਸਾਹਿਬ ਦੀ ਟੇਕ ਆਪਣੇ ਮਨ ਦੇ ਅੰਦਰ ਰੱਖ। ਜੇ ਦੁੱਖਾਂ ਤੋਂ ਬਚਣਾ ਚਾਹੁੰਦਾ ਏ, ਜੇ ਅਸਲੀ ਸੁੱਖ ਨੂੰ ਪ੍ਰਾਪਤ ਕਰਨਾ ਚਾਹੁੰਦਾ ਏ ਨਾ, ਉਸ ਵਾਹਿਗੁਰੂ ਦੀ ਟੇਕ ਆਪਣੇ ਮਨ ਦੇ ਅੰਦਰ ਰੱਖ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਨਾ ਕਰ, ਜਿਸ ਦੇ ਸਿਮਰਨ ਦੇ ਨਾਲ, ਜਿਸ ਦਾ ਭਜਨ ਕਰਨ ਦੇ ਨਾਲ ਸਦਾ ਰਹਿਣ ਵਾਲਾ ਜਿਹੜਾ ਸੁੱਖ ਹੈ ਉਹ ਪ੍ਰਾਪਤ ਹੁੰਦਾ ਆ। ਸਾਧ ਸੰਗਤ ਜੀ, ਸੋ ਇੱਦਾਂ ਇਸ ਲਈ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਮਹਾਰਾਜ ਦੱਸ ਵੀ ਦਿੰਦੇ ਨੇ ਕਿ ਕਿਵੇਂ ਸਾਨੂੰ ਸੁੱਖ ਪ੍ਰਾਪਤ ਹੋਏਗਾ। ਤੇ ਬਾਰ-ਬਾਰ ਹੁਣ ਮੇਰੇ ਵਰਗੇ ਬੜੇ ਨੇ ਰੌਲਾ ਪਾਉਂਦੇ ਰਹਿੰਦੇ ਨੇ ਕਿ ਸੁੱਖ ਕਿਵੇਂ ਮਿਲਣਾ ਆ, ਸੁੱਖ ਕਿਵੇਂ ਮਿਲਣਾ ਆ। ਜੋ ਸਾਨੂੰ ਲੱਗਦਾ ਆ ਉਹ ਸੁੱਖ ਨਹੀਂ, ਉਹ ਸੁੱਖ ਦਾ ਛਲਾਵਾ ਹੈ। ਅਸਲ ਸੁੱਖ ਉਹ ਹੈ ਜੋ ਗੁਰੂ ਸਾਹਿਬ ਸਮਝਾਉਣਾ ਕਰਦੇ ਨੇ ਤੇ ਅਸੀਂ ਸਮਝਣਾ ਚਾਹੁੰਦੇ ਨਹੀਂ। ਇੱਕ ਬੰਦਾ ਉਹ ਆ ਜਿਹੜਾ ਸੁੱਤਾ ਏ, ਕਹਿੰਦੇ ਸੁੱਤੇ ਨੂੰ ਉਠਾਇਆ ਜਾ ਸਕਦਾ ਏ, ਪਰ ਜਿਹਨੇ ਘੇਸ ਮਾਰੀ ਹੋਵੇ, ਜਾਣਬੁੱਝ ਕੇ ਐਕਟਿੰਗ ਕਰ ਰਿਹਾ ਹੋਵੇ ਸੌਣ ਦੀ, ਉਹਨੂੰ ਉਠਾਉਣਾ ਔਖਾ ਹੈ। ਚਿੰਤਾਬੱਧ ਸਾਖੀਆਂ ਹੱਡਬੀਤੀਆਂ ਸਾਂਝੀਆਂ ਕਰਦੇ ਹਾਂ ਕਿ ਕਿਸੇ ਨਾ ਕਿਸੇ ਦਾ ਭਲਾ ਹੋਵੇ, ਕੋਈ ਨਾ ਕੋਈ ਸ਼ਹੀਦਾਂ ਨਾਲ ਜੁੜੇ, ਕੋਈ ਨਾ ਕੋਈ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਨਾਲ ਜੁੜੇ, ਕੋਈ ਨਾ ਕੋਈ ਬਾਣੀ ਪੜ੍ਹਨ ਲੱਗ ਜਾਵੇ, ਕੋਈ ਨਾ ਕੋਈ ਜਿਹੜਾ ਭੁੱਲਿਆ ਭਟਕਿਆ ਕਿਸੇ ਦੂਜੇ ਰਾਹ 'ਤੇ ਤੁਰਿਆ ਹੋਵੇ, ਥਾਂ ਥਾਂ 'ਤੇ ਭਟਕ ਰਿਹਾ ਹੋਵੇ, ਮੱਥੇ ਰਗੜ ਰਿਹਾ ਹੋਵੇ, ਉਹਦਾ ਵੀ ਭਲਾ ਹੋਵੇ, ਉਹ ਗੁਰੂ ਨਾਲ ਜੁੜੇ। ਤੇ ਸਾਧ ਸੰਗਤ ਜੀ, ਲੱਖਾਂ ਦੀ ਗਿਣਤੀ ਵਿੱਚ ਸੰਗਤ ਹੈ ਜਿਹੜੀ ਉਹ ਸਿੱਧੇ ਰਾਹ ਪਈ ਵੀ ਹੋਈ ਹੈ। ਉਹ ਥਾਂ ਥਾਂ 'ਤੇ ਭਟਕਦੀ ਸੀ, ਥਾਂ ਥਾਂ 'ਤੇ ਨੱਕ ਰਗੜਦੀ ਫਿਰਦੀ ਸੀ, ਉਹ ਫਿਰ ਸਿੱਧੇ ਰਾਹ ਪਏ ਨੇ, ਹੁਣ ਸ਼ਹੀਦਾਂ ਵੱਲ ਜੁੜੇ ਨੇ, ਬਾਬਾ ਜੀ ਦੀ ਵਡਿਆਈ ਕਰ ਰਹੇ ਨੇ ਤੇ ਆਪਣਾ ਝੋਲੀਆਂ ਵੀ ਭਰਵਾ ਰਹੇ ਨੇ। ਕਿਉਂਕਿ ਅਸੀਂ ਕਿਸੇ ਹੋਰ ਦੇ ਦਰ 'ਤੇ ਜਾਵਾਂਗੇ ਨਾ, ਸਾਡਾ ਸਾਨੂੰ ਲੁੱਟਿਆ ਜਾਏਗਾ, ਓਨਾ ਚਿਰ ਲੁੱਟਿਆ ਜਾਏਗਾ ਜਿੰਨਾ ਚਿਰ ਅਸੀਂ ਕੰਗਾਲ ਨਹੀਂ ਹੋ ਜਾਂਦੇ। ਤੇ ਜਦੋਂ ਅਸੀਂ ਜਦੋਂ ਅਸੀਂ ਕੰਗਾਲ ਹੋ ਜਾਂਦੇ ਹਾਂ, ਫਿਰ ਸਾਨੂੰ ਲੱਤ ਮਾਰ ਕੇ ਉੱਥੋਂ ਕੱਢ ਦਿੱਤਾ ਜਾਂਦਾ ਹੈ। ਪਰ ਸਾਧ ਸੰਗਤ ਜੀ, ਇਹ ਐਸਾ ਦਰ ਹੈ ਮੇਰੇ ਬਾਬਾ ਜੀ ਦਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਹੀ ਮਨ ਦੇ ਅੰਦਰ ਖੇੜਾ ਆ ਜਾਂਦਾ ਹੈ, ਨੈਗੇਟਿਵਿਟੀ ਦੂਰ ਭੱਜ ਜਾਂਦੀ ਹੈ। ਐਸਾ ਨਾਮ ਹੈ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਦਾ। ਜੋ ਬਾਬਾ ਦੀਪ ਸਿੰਘ ਜੀ ਦਾ ਨਾਮ ਹੀ ਲੈ ਲਵੇ ਉਹ ਧੰਨ ਹੋ ਜਾਂਦਾ ਆ। ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ।
ਸਭ ਨੂੰ ਬਖਸ਼ਿਸ਼ਾਂ ਦੇ ਨਾਲ ਨਿਵਾਜਦੇ ਨੇ। ਤੇ ਸਾਧ ਸੰਗਤ ਜੀ, ਸੋ ਜਿਹੜਾ ਵੀ ਇਸ ਦਰ ਤੇ ਆ ਜਾਂਦਾ, ਉਹਨੂੰ ਕੰਗਾਲ ਨਹੀਂ ਕਰਦਾ ਬਾਬਾ ਦੀਪ ਸਿੰਘ। ਬਾਬਾ ਦੀਪ ਸਿੰਘ ਜੀ ਫਿਰ ਉਹਨੂੰ ਬਖਸ਼ਿਸ਼ਾਂ ਦੇ ਨਾਲ ਝੋਲੀਆਂ ਭਰ ਭਰ ਕੇ ਨਿਵਾਜ ਕੇ ਭੇਜਦੇ ਨੇ। ਇੱਥੇ ਧਰਤੀ ਤੇ ਰੁਲਦਿਆਂ ਹੋਇਆਂ ਉਹਨੂੰ ਬਾਬਾ ਦੀਪ ਸਿੰਘ ਜੀ ਵੱਡੇ ਵੱਡੇ ਕਾਰੋਬਾਰਾਂ ਦੇ ਮਾਲਕ ਬਣਾ ਦਿੰਦੇ ਨੇ। ਤੇ ਜਿਹੜੇ ਵੱਡੇ ਵੱਡੇ ਅਹੁਦਿਆਂ ਦਾ ਅਹੰਕਾਰ ਲੈ ਕੇ ਜਿਹੜਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦਾ ਹੈ ਨਾ, ਬਾਬਾ ਦੀਪ ਸਿੰਘ ਜੀ ਫਿਰ ਉਹਨੂੰ ਬਾਅਦ ਵਿੱਚ ਜੇ ਉਹਦੀ ਸ਼ਰਧਾ ਘੱਟ ਹੈ ਤੇ ਇੱਕ ਭਿਖਾਰੀ ਹੈ, ਉਹਦੀ ਸ਼ਰਧਾ ਜ਼ਿਆਦਾ ਹੈ, ਬਾਬਾ ਦੀਪ ਸਿੰਘ ਉਸ ਭਿਖਾਰੀ ਨੂੰ ਪਹਿਲਾਂ ਮਿਲਣਗੇ ਉਸ ਅਹੁਦੇ ਵਾਲੇ ਨਾਲੋਂ, ਕਿਉਂਕਿ ਬਾਬਾ ਦੀਪ ਸਿੰਘ ਜੀ ਪ੍ਰੇਮ ਦੇ ਭੁੱਖੇ ਨੇ, ਇਹਨਾਂ ਦੁਨਿਆਵੀ ਪਦਾਰਥਾਂ ਦੇ ਨਹੀਂ। ਬਾਕੀ ਜੇ ਅਸੀਂ ਕੋਈ ਸੇਵਾ ਕਰਦੇ ਹਾਂ, ਦਸਵੰਧ ਕੱਢਦੇ ਹਾਂ, ਉਹ ਸਾਡੀ ਸ਼ਰਧਾ ਹੈ, ਉਹ ਸਾਡਾ ਫਰਜ਼ ਹੈ, ਅਸੀਂ ਕੱਢਣਾ ਹੈ। ਪਰ ਬਾਬਾ ਦੀਪ ਸਿੰਘ ਜੀ ਪ੍ਰੇਮ ਦੇ ਭੁੱਖੇ ਨੇ। ਸਭ ਤੋਂ ਵੱਡਾ ਦਸਵੰਧ ਆਪਣੇ ਪ੍ਰੇਮ ਦਾ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਦੇ ਸਕਦੇ ਹਾਂ। ਸਾਧ ਸੰਗਤ ਜੀ, ਅੱਜ ਲੱਖਾਂ ਦੀ ਗਿਣਤੀ ਦੇ ਵਿੱਚ, ਕਰੋੜਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਰੋਜ਼ਾਨਾ, ਹਰ ਸਾਲ, ਹਰ ਮਹੀਨੇ, ਕਿਸੇ ਵੀ ਸੀਜ਼ਨ ਵਿੱਚ ਚਲੇ ਜਾਓ, ਸ਼ਹੀਦਾਂ ਸਾਹਿਬ, ਟਾਹਲਾ ਸਾਹਿਬ, ਬਾਬਾ ਨੋਹ ਸਿੰਘ ਦੇ ਸਮਾਧੇ ਤੇ, ਜਿੰਨੇ ਵੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬਾਨ ਨੇ, ਸਭ ਦੇ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ। ਕੋਈ ਨਾ ਕੋਈ ਦਾਤ ਮਿਲਦੀ ਹੈ ਤੇ ਸੰਗਤ ਉੱਥੇ ਇਕੱਠੀ ਹੁੰਦੀ ਹੈ, ਸੰਗਤ ਉੱਥੇ ਜੁੜਦੀ ਹੈ, ਕਿਉਂਕਿ ਸਾਧ ਸੰਗਤ ਜੀ, ਸ਼ਹੀਦਾਂ ਦੇ ਦਰ ਤੇ ਕੀਤੀਆਂ ਅਰਦਾਸਾਂ ਪ੍ਰਵਾਨ ਜ਼ਰੂਰ ਹੁੰਦੀਆਂ ਨੇ। ਪਰ ਜੇ ਅਸੀਂ ਰੀਅਲ ਮਾਇਨੇ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਮੰਨਦੇ ਹਾਂ ਨਾ, ਪ੍ਰੇਮ ਕਰਦੇ ਹਾਂ, ਤੇ ਸਾਡੀ ਅਸਲ ਅਰਦਾਸ ਕੀ ਹੋਣੀ ਚਾਹੀਦੀ ਹੈ ਕਿ ਬਾਬਾ ਜੀ, ਅਸੀਂ ਬੱਚੇ ਹਾਂ, ਅਣਜਾਣ ਹਾਂ, ਭੋਲੇ ਹਾਂ, ਸਮਝ ਨਹੀਂ ਆ, ਸਾਨੂੰ ਨਾ ਸਮਝਾ ਅਸੀਂ, ਕਿ ਬਾਬਾ ਜੀ ਕਿਰਪਾ ਕਰੋ, ਰਹਿਮਤ ਕਰੋ ਕਿ ਸਾਨੂੰ ਉਹ ਚੀਜ਼ ਦਿਓ ਜਿਹਦੇ ਵਿੱਚ ਸਾਡਾ ਭਲਾ ਆ। ਸਾਨੂੰ ਉਹ ਚੀਜ਼ ਦਿਓ ਜਿਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਸਾਡਾ ਭਲਾ ਆ। ਉਹ ਚੀਜ਼ ਨਾ ਦਿਓ ਜੋ ਅਸੀਂ ਮੰਗਦੇ ਹਾਂ, ਕਿਉਂਕਿ ਜੋ ਅਸੀਂ ਮੰਗਦੇ ਹਾਂ ਸਾਨੂੰ ਤਾਂ ਪਤਾ ਹੀ ਨਹੀਂ, ਸਾਡੀ ਤਾਂ ਸੋਝੀ ਨਹੀਂ, ਕੀ ਪਤਾ ਅਸੀਂ ਸੁੱਖ ਮੰਗਦੇ ਮੰਗਦੇ ਦੁੱਖਾਂ ਨੂੰ ਗਲ ਲੈ ਲਈਏ। ਸੋ ਬਾਬਾ ਜੀ ਉਹੀ ਚੀਜ਼ ਦਿਓ, ਕਿਉਂਕਿ ਤੁਸੀਂ ਜਾਣ ਹੀ ਜਾਣ ਹੋ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸੋ ਪਾਤਸ਼ਾਹ ਜੀ, ਤੁਸੀਂ ਸਾਰਿਆਂ ਨੂੰ ਜਾਣਨ ਵਾਲੇ ਹੋ ਤੇ ਉਹੀ ਚੀਜ਼ ਮੇਰੀ ਝੋਲੀ 'ਚ ਪਾਇਓ ਜਿਹੜੀ ਮੇਰੇ ਵਾਸਤੇ ਵਧੀਆ ਹੈ। ਜੋ ਮੈਂ ਜਿੱਦ ਕਰਕੇ ਮੰਗਦਾ, ਬੱਚਾ ਤੇ ਜਿੱਦ ਕਰਦਾ ਹੀ ਆ ਪਾਤਸ਼ਾਹ ਜੀ, ਮੈਨੂੰ ਉਹ ਨਾ ਦਿਓ ਜੋ ਮੈਂ ਮੰਗਦਾ ਹਾਂ, ਕਿਉਂਕਿ ਮੈਂ ਤੇ ਕੁਛ ਵੀ ਮੰਗ ਸਕਦਾ ਹਾਂ, ਮੈਂ ਤੇ ਅਣਜਾਣ ਬੱਚਾ ਹਾਂ, ਨਾ ਸਮਝ ਹਾਂ। ਤੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਰਹਿਮਤ ਕਰੋ, ਮੇਰੀ ਝੋਲੀ ਦੇ ਵਿੱਚ ਦਾਤ ਪਾਉਣਾ ਕਰੋ। ਸੰਗਤ ਜੀ, ਜਦੋਂ ਇਹ ਅਰਦਾਸ ਸਾਡੀ ਰਸਨਾ ਤੇ ਹੋਏਗੀ ਨਾ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਕੁਛ ਮਾੜਾ ਨਹੀਂ ਆਏਗਾ। ਕਿਉਂਕਿ ਕਈ ਵਾਰੀ ਅਸੀਂ ਬਹੁਤੀਆਂ ਅਰਦਾਸਾਂ ਕਰ ਲੈਂਦੇ ਹਾਂ, ਆਪਣੀ ਭਾਵਨਾ ਦੇ ਅਨੁਸਾਰ, ਆਪਣੀ ਬੁੱਧੀ ਦੇ ਤਲ ਦੇ ਆਧਾਰ 'ਤੇ ਅਸੀਂ ਅਰਦਾਸਾਂ ਕਰ ਲੈਂਦੇ ਹਾਂ, ਅਤੇ ਉਹ ਫਿਰ ਉਹ ਅਰਦਾਸ ਸਾਡੀ ਬਾਬਾ ਜੀ ਸੁਣ ਵੀ ਲੈਂਦੇ ਨੇ, ਕਿਉਂਕਿ ਬੱਚਾ ਜਿੱਦ ਕਰਦਾ, ਫਿਰ ਮਾਂ ਪਿਓ ਨੂੰ ਤਾਂ ਚੀਜ਼ ਸੁਣਨੀ ਪੈਂਦੀ ਆ ਨਾ।
ਜਦੋਂ ਬਹੁਤੀਆਂ ਜਿੱਦਾਂ ਕਰ ਲੈਂਦੇ ਹਾਂ ਤੇ ਫਿਰ ਉਹ ਚੀਜ਼ ਜੋ ਮਿਲ ਜਾਂਦੀ ਆ ਤੇ ਬਾਅਦ ਵਿੱਚ ਸਾਨੂੰ ਦੁੱਖ ਪ੍ਰਾਪਤ ਹੁੰਦਾ ਆ, ਤੇ ਫਿਰ ਅਸੀਂ ਕਿਸੇ ਨੂੰ ਕਹਿਣ ਜੋਗੇ ਨਹੀਂ, ਕਿਉਂਕਿ ਬਾਬਾ ਜੀ ਨੇ ਤੇ ਉਹੀ ਚੀਜ਼ ਦਿੱਤੀ ਆ ਜੋ ਅਸੀਂ ਮੰਗੀ ਆ। ਸੋ ਅਰਦਾਸ ਦੇ ਵਿੱਚ ਇੱਕ ਲਾਈਨ ਐਡ ਕਰਨੀ ਹੈ ਕਿ ਪਾਤਸ਼ਾਹ ਜੀ ਉਹ ਚੀਜ਼ ਦਿਓ ਜਿਹੜੀ ਤੁਹਾਨੂੰ ਪਤਾ ਸਾਡੇ ਲਈ ਸਹੀ ਆ, ਕਿਉਂਕਿ ਸਾਨੂੰ ਨਹੀਂ ਪਤਾ ਸੀ ਤੇ ਨਾ ਸਮਝਾਂ। ਤੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਝੋਲੀਆਂ ਭਰਦੇ ਨੇ, ਸਭ ਨੂੰ ਨਿਵਾਜਦੇ ਨੇ। ਸਾਧ ਸੰਗਤ ਜੀ, ਜਿਹੜੀ ਅੱਡ ਅਸੀਂ ਹੱਡ ਬੀਤੀ ਸਾਂਝੀ ਕਰਨ ਲੱਗੇ ਆ ਨਾ, ਸੋ ਇੱਕ ਭੈਣ ਜਿਹੜੀ ਆਸਟਰੀਆ ਦੀ ਰਹਿਣ ਵਾਲੀ ਹੈ, ਆਸਟਰੀਆ। ਸੋ ਉਹ ਭੈਣ ਆਪਣੀ ਹੱਡ ਬੀਤੀ ਸੁਣਾਉਂਦੀ ਹੈ ਤੇ ਭੈਣ ਕਹਿੰਦੀ ਕਿ ਮੇਰਾ ਜਿਹੜਾ ਵਿਆਹ ਸੀ, ਅੱਜ ਤੋਂ ਭੈਣ ਦੀ ਉਮਰ ਹੋਏਗੀ ਕੁਛ ਪਚਵੰਜਾ ਕੁ ਸਾਲ ਦੀ, ਤੇ ਭੈਣ ਕਹਿੰਦੀ ਕਿ ਮੈਂ ਦਸ ਸਾਲ ਵਿਆਹ ਤੋਂ ਬਾਅਦ ਇੱਥੇ ਰਹੀ ਹਾਂ ਇੰਡੀਆ ਦੇ ਵਿੱਚ ਹੀ। ਤੇ ਭੈਣ ਕਹਿੰਦੀ ਕਿ ਮੈਂ ਇੱਥੇ ਆਈ ਨੂੰ ਵੀ ਮੈਨੂੰ ਪੰਦਰਾਂ ਕੁ ਸਾਲ ਹੋ ਗਏ ਨੇ। ਤੇ ਉਹ ਕਹਿੰਦੇ ਕਿ ਜਦੋਂ ਮੈਂ ਇੱਥੇ ਵਿਆਹੀ ਹਾਂ ਇੰਡੀਆ ਦੇ ਵਿੱਚ, ਕਹਿੰਦੀ ਸਾਡੇ ਘਰ ਦੇ ਵਿੱਚ ਬੜੀ ਗਰੀਬੀ ਸੀ, ਅਸੀਂ ਬੜੇ ਮਾੜੇ ਦਿਨ ਦੇਖੇ ਨੇ। ਕਹਿੰਦੀ ਕਿ ਜਿੱਥੇ ਮੇਰੇ ਸਹੁਰਾ ਪਰਿਵਾਰ ਸੀ, ਜਦੋਂ ਮੇਰਾ ਵਿਆਹ ਹੋਇਆ ਉਦੋਂ ਤਾਂ ਉਹਨਾਂ ਕੋਲ ਕਾਰੋਬਾਰ ਸੀ, ਪਰ ਕਹਿੰਦੇ ਪਤਾ ਨਹੀਂ ਕੀ ਖੇਡ ਬਣੀ, ਜਦੋਂ ਮੇਰਾ ਵਿਆਹ ਹੋ ਕੇ ਮੈਂ ਇਸ ਘਰ ਦੇ ਵਿੱਚ ਪੈਰ ਰੱਖਦੀ ਹਾਂ ਨਾ, ਇਹਨਾਂ ਦਾ ਘਰ ਵੀ ਵਿਕ ਜਾਂਦਾ ਏ ਤੇ ਕਾਰੋਬਾਰ ਵੀ ਬਿਲਕੁਲ ਠੱਪ ਹੋ ਜਾਂਦਾ ਏ। ਕਰਜ਼ਾ ਇੰਨਾ ਸੀ ਕਿ ਘਰ ਵੇਚ ਕੇ ਕਰਜ਼ਾ ਲਾਹੁਣ ਦੀ ਕੋਸ਼ਿਸ਼ ਕੀਤੀ, ਜ਼ਮੀਨ ਵੇਚੀ ਤੇ ਬੜਾ ਔਖਾ ਕਰਜ਼ਾ ਲੱਥਾ। ਤੇ ਕਹਿੰਦੀ ਫਿਰ ਹੁਣ ਅਸੀਂ ਰੋਟੀ ਦੇ ਵੀ ਮੁਹਤਾਜ ਹੋ ਗਏ ਸੀ ਵੀ ਕਿਵੇਂ ਖਾਈਏ। ਕਹਿੰਦੀ ਕਿ ਮੈਂ ਪੇਕਿਆਂ ਤੋਂ ਕੁਛ ਨਾ ਕੁਛ ਉਧਾਰ ਲੈ ਕੇ ਕਿਸੇ ਤਰੀਕੇ ਨਾਲ ਅਸੀਂ ਆਪਣਾ ਥੋੜ੍ਹਾ ਬਹੁਤ ਕਾਰੋਬਾਰ ਤੋਰਨ ਦੀ ਕੋਸ਼ਿਸ਼ ਕੀਤੀ, ਪਰ ਜ਼ਿਆਦਾ ਫਲ ਨਾ ਮਿਲਿਆ ਮੈਨੂੰ। ਕਹਿੰਦੀ ਕਿ ਮੈਨੂੰ ਫਿਰ ਸਮਝ ਨਾ ਆਵੇ। ਕਹਿੰਦੀ ਕਿ ਅਸੀਂ ਬੜੇ ਥਾਂ ਧੱਕੇ ਵੀ ਖਾਧੇ, ਬਾਬਿਆਂ ਕੋਲ ਗਏ, ਕਿਸੇ ਨੇ ਮੈਨੂੰ ਦੱਸਿਆ, ਕਿਸੇ ਨੇ ਕਿਹਾ ਕਿ ਆਹ ਤਵੀਤ ਦਿੰਦੇ ਹਾਂ, ਇਹ ਘੋਲ ਕੇ ਪੀ ਜਾਓ, ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਧਾਗੇ, ਕਿਸੇ ਨੇ ਗਲ ਦੇ ਵਿੱਚ ਧਾਗੇ ਗੰਢਾਂ ਮਾਰ ਕੇ ਦੇ ਦਿੱਤੇ। ਤੇ ਇੱਦਾਂ ਕਹਿੰਦੀ ਅਸੀਂ ਬੜੇ ਧੱਕੇ ਖਾਧੇ। ਜਿੱਥੇ ਮੈਨੂੰ ਕੋਈ ਦੱਸ ਪਾਉਂਦਾ ਸੀ ਵੀ ਫਲਾਣੀ ਜਗ੍ਹਾ ਕੋਈ ਸੇ ਬਾਬਾ ਇਹ ਕੋਈ ਪੁੱਛਿਆ ਦਿੰਦਾ ਏ, ਤੇ ਕਹਿੰਦੀ ਮੈਂ ਉੱਥੇ ਚਲੇ ਜਾਣਾ। ਤੇ ਗੁਰਦੁਆਰੇ ਵੀ ਕਹਿੰਦੀ ਮੈਂ ਜਾਂਦੀ ਰਹੀ, ਪਰ ਕਹਿੰਦੀ ਪਤਾ ਨਹੀਂ ਨਾ ਗੁਰਦੁਆਰੇ ਮੇਰੀ ਅਰਦਾਸ ਪੂਰੀ ਹੋਈ ਤੇ ਨਾ ਮੇਰੀ ਅਰਦਾਸ ਪੂਰੀ ਹੋਈ ਜਗ੍ਹਾ ਕਿਸੇ 'ਤੇ ਜਾ ਕੇ ਥਾਂ ਥਾਂ 'ਤੇ ਭਟਕ ਕੇ। ਕਹਿੰਦੀ ਦੂਰ ਦੁਰੇਡੇ ਵੀ ਮੈਂ ਬੜੀ ਥਾਈਂ ਗਈ। ਕਹਿੰਦੀ ਕਿ ਫਿਰ ਇੱਦਾਂ ਹੀ ਇੱਕ ਦਿਨ ਮੈਂ ਗੁਰਦੁਆਰਾ ਸਾਹਿਬ ਸੇਵਾ ਕਰ ਰਹੀ ਹੁੰਦੀ ਹਾਂ, ਤੇ ਕਹਿੰਦੀ ਕਿ ਉੱਥੇ ਕੋਈ ਮਹਾਂਪੁਰਸ਼ ਆਉਂਦੇ ਨੇ। ਮਹਾਂਪੁਰਸ਼ ਕਹਿੰਦੀ ਕਿ ਬਜ਼ੁਰਗ ਨੇ, ਬੜੀ ਹਾਲਾਤ ਉਹਨਾਂ ਦੀ ਬਜ਼ੁਰਗ ਹੈ। ਤੇ ਕਹਿੰਦੀ ਕਿ ਮੇਰੇ ਮਨ 'ਚ ਪਤਾ ਨਹੀਂ ਕੀ ਆਇਆ ਕਿ ਮੈਂ ਉਹਨਾਂ ਨੂੰ ਜਾ ਕੇ ਨਾ ਫਤਿਹ ਬੁਲਾਤੀ ਕਿ ਬਾਬਾ ਜੀ ਸਤਿ ਸ੍ਰੀ ਅਕਾਲ, ਕਿ ਇੱਦਾਂ ਕਹਿੰਦੀ ਮੈਂ ਉਹਨਾਂ ਨੂੰ ਫਤਿਹ ਬੁਲਾਈ ਤੇ ਉਹਨਾਂ ਨੇ ਮੈਨੂੰ ਫਤਿਹ ਦਾ ਜਵਾਬ ਦਿੱਤਾ ਤੇ ਉਹਨਾਂ ਨੇ ਮੈਨੂੰ ਹਾਲ ਚਾਲ ਪੁੱਛਿਆ। ਤੇ ਕਹਿੰਦੀ ਕਿ ਮੈਂ ਦੱਸਿਆ ਕਿ ਬਾਬਾ ਜੀ ਕਿ ਮੈਂ ਫਲਾਣੇ ਪਿੰਡ ਤੋਂ ਹਾਂ ਤੇ ਇਸ ਪਿੰਡ ਦੇ ਵਿੱਚ ਮੈਂ ਵਿਆਹੀ ਆਈ ਹਾਂ, ਤੇ ਜਦੋਂ ਮੈਂ ਵਿਆਹੀ ਆਈ ਸੀ ਸਭ ਕੁਝ ਠੀਕ ਸੀ, ਤੇ ਪਤਾ ਨਹੀਂ ਫਿਰ ਕੀ ਹੋਇਆ ਕਿ ਸਾਰਾ ਕੁਛ ਖਤਮ ਹੋ ਗਿਆ, ਨਾਸ਼ ਹੋ ਗਿਆ, ਕਿ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਕਿ ਮੈਂ ਬਹੁਤ ਦੁਖੀ ਹਾਂ, ਪਰੇਸ਼ਾਨ ਹਾਂ, ਥਾਂ ਥਾਂ 'ਤੇ ਭਟਕ ਰਹੀ ਹਾਂ। ਕਹਿੰਦੇ ਕਿ ਉਹ ਬਾਬਾ ਜੀ ਬੋਲਦੇ ਨੇ, ਕਹਿੰਦੇ ਥੋੜ੍ਹੇ ਛੋਟੇ ਜਿਹੇ ਬਚਨ ਕੀਤੇ, ਪਰ ਉਹ ਥੋੜ੍ਹੇ ਬਚਨਾਂ ਨੇ ਮੈਨੂੰ ਮਤਲਬ ਮੱਤ ਦੇ ਦਿੱਤੀ। ਕਹਿੰਦੇ ਕਿ ਬਾਬਾ ਜੀ ਕਹਿੰਦੇ ਵੀ ਜਿਹੜੇ ਦਰ 'ਤੇ ਤੂੰ ਖੜ੍ਹੀ ਹੈ ਨਾ, ਇਹਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ ਜੇ ਭਾਵਨਾ ਨਾਲ ਰਹੇਂਗੀ। ਜੇ ਤੇਰੀ ਕਹਿੰਦਾ ਕਿ ਉਹ ਕਹਿੰਦੇ ਕਿ ਉਹ ਬਾਬਾ ਜੀ ਨੇ ਕਿਹਾ ਕਿ ਬੀਬੀ ਤੇਰੀ ਟੇਕ ਮੈਨੂੰ ਦੱਸ ਇੱਕ 'ਤੇ ਹੈ, ਤੂੰ ਇੱਕ 'ਤੇ ਭਰੋਸਾ ਰੱਖਿਆ ਏ? ਕਹਿੰਦੀ ਕਿ ਮੈਂ ਕਿਹਾ ਕਿ ਬਾਬਾ ਜੀ ਕਿ ਮੈਂ ਸਾਰਿਆਂ ਵੱਲ ਜਾਏ ਜਾਂਦੀ ਹਾਂ, ਸਾਰਿਆਂ ਨੂੰ ਵੇਖਿਆ ਆ, ਕਿਸੇ ਨੇ ਮੇਰੀ ਨਹੀਂ ਸੁਣੀ। ਅਤੇ ਕਹਿੰਦੇ ਕਿ ਉਹ ਬਾਬਾ ਜੀ ਕਹਿੰਦੇ ਤੇਰੀ ਅਰਦਾਸ ਕਦੀ ਪੂਰੀ ਨਹੀਂ ਹੋਣੀ, ਕਿਉਂਕਿ ਤੂੰ ਟੇਕ, ਤੂੰ ਕਹਿੰਦੀ ਮੈਂ ਸਾਰਿਆਂ ਵੱਲ ਜਾ ਕੇ ਦੇਖਿਆ, ਜਿਹੜਾ ਸਾਰਿਆਂ ਵੱਲ ਜਾਣ ਵਾਲਾ ਹੁੰਦਾ ਨਾ, ਬਹੁਤਿਆਂ ਘਰਾਂ ਦਾ ਪ੍ਰਾਹੁਣਾ ਕਹਿੰਦੇ ਭੁੱਖਾ ਰਹਿ ਜਾਂਦਾ। ਅਤੇ ਕਹਿੰਦੀ ਬਾਬਾ ਜੀ ਫਿਰ ਅੱਗੇ ਚਲੇ ਗਏ। ਕਹਿੰਦੀ ਕਿ ਮੇਰੇ ਦਿਮਾਗ 'ਚ ਇਹ ਚੀਜ਼ ਚੱਲਦੀ ਰਹੀ ਕਿ ਤੇਰੇ ਚੱਲਦੀ ਰਹੀ ਕਿ ਤੇਰੀ ਅਰਦਾਸ ਨਹੀਂ ਪੂਰੀ ਹੋਣੀ, ਕਿਉਂਕਿ ਤੇਰੀ ਟੇਕ ਇੱਕ 'ਤੇ ਨਹੀਂ। ਕਹਿੰਦੀ ਕਿ ਮੈਂ ਮਨ ਨਾਲ ਬੜਾ ਚਿਰ ਇੱਦਾਂ ਬਹਿਸ ਕੀਤੀ, ਵਿਚਾਰ ਕੀਤੀ ਆਪਣੇ ਮਨ ਦੇ ਨਾਲ ਹੀ ਵੀ ਮਨਾ ਵੀ ਹੁਣ ਤਾਂ ਇੱਕ ਦਾ ਹੋਣਾ ਹੀ ਪੈਣਾ ਜੇ ਅਰਦਾਸ ਪੂਰੀ ਕਰਵਾਉਣੀ ਆ। ਕਹਿੰਦੀ ਕਿ ਮੈਂ ਫਿਰ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਖੜ੍ਹੇ ਹੋ ਕੇ ਕਿ ਪਾਤਸ਼ਾਹ ਜੀ, ਗੁਰੂ ਸਾਹਿਬ ਕਿਰਪਾ ਕਰੋ, ਰਹਿਮਤ ਕਰੋ ਕਿ ਮੈਨੂੰ ਹੁਣ ਮੈਂ ਤੁਹਾਡੇ ਵੱਲ ਹੋਣ ਲੱਗੀ ਹਾਂ, ਕਿ ਤੁਹਾਡਾ ਲੜ ਫੜਨ ਲੱਗੀ ਹਾਂ, ਕਿ ਮੈਂ ਪੱਲਾ ਅੱਡਣਾ ਹੈ ਤਾਂ ਤੇਰੇ ਅੱਗੇ ਅੱਡਣਾ ਹੈ, ਕਿਸੇ ਹੋਰ ਦੇ ਅੱਗੇ ਨਹੀਂ ਅੱਡਣਾ, ਅਤੇ ਨਾ ਮੈਨੂੰ ਕਿਸੇ ਦੇ ਦਰ 'ਤੇ ਜਾਣ ਜੋਗਾ ਕਰੀਂ, ਵੀ ਮੈਨੂੰ ਜੋ ਮੈਂ ਚਾਹੀਦਾ ਹੈ ਮੈਂ ਤੇਰੇ ਦਰ ਤੋਂ ਲੈਣਾ ਹੈ, ਵੀ ਤੇਰਾ ਦਰ ਨਹੀਂ ਮੈਂ ਕਦੀ ਛੱਡਣਾ। ਕਹਿੰਦੀ ਇਹ ਅਰਦਾਸ ਕੀਤੀ ਅਤੇ ਕਹਿੰਦੀ ਕਿ ਮੈਂ ਘਰ ਆਉਂਦੀ ਹਾਂ, ਘਰ ਆ ਕੇ ਮੈਂ ਆਪਣਾ ਅਰਦਾਸ ਕਰਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੀ ਹਾਂ। ਬਾਣੀ ਨਹੀਂ ਸੀ ਪੜ੍ਹਦੀ ਕਹਿੰਦੀ ਮੈਂ, ਪਰ ਮੇਰਾ ਮਨ ਕਰਨਾ ਸ਼ੁਰੂ ਹੋ ਗਿਆ ਕਿ ਹੁਣ ਮੈਂ ਬਾਣੀ ਵੀ ਪੜ੍ਹਾਂ। ਕਹਿੰਦੀ ਮੈਂ ਪਹਿਲੇ ਦਿਨ ਜਪੁਜੀ ਸਾਹਿਬ ਦਾ ਪਾਠ ਕੀਤਾ, ਬੜਾ ਆਨੰਦ ਬੱਝਾ। ਹੌਲੀ ਹੌਲੀ ਮੈਂ ਹੋਰ ਬਾਣੀਆਂ ਵੀ ਪੜ੍ਹਨੀਆਂ ਸ਼ੁਰੂ ਕੀਤੀਆਂ। ਕਹਿੰਦੀ ਡੇਲੀ ਦਾ ਨਿਤਨੇਮ ਬਣਾ ਲਿਆ। ਕਹਿੰਦੀ ਕਿ ਇੱਦਾਂ ਹੀ ਫਿਰ ਗੁਰੂ ਘਰ ਮੈਨੂੰ ਉਹੀ ਬਾਬਾ ਜੀ ਮਿਲਦੇ ਨੇ। ਅਤੇ ਕਹਿੰਦੀ ਕਿ ਇਸ ਵਾਰ ਮੈਂ ਬਾਬਾ ਜੀ ਨੂੰ ਫਤਿਹ ਬੁਲਾਈ ਅਤੇ ਉਹਨਾਂ ਨੂੰ ਮੈਂ ਕਿਹਾ ਕਿ ਬਾਬਾ ਜੀ ਕਿ ਮੈਂ ਹੁਣ ਬਾਣੀ ਪੜ੍ਹਦੀ ਹਾਂ, ਵੀ ਮੇਰੀ ਟੇਕ ਵੀ ਇੱਕ 'ਤੇ ਹੈ। ਕਹਿੰਦੇ ਕਿ ਬਾਬਾ ਜੀ ਕਹਿੰਦੇ ਅੰਮ੍ਰਿਤ ਵੇਲੇ ਉੱਠਦੀ ਹੈ ਬੀਬੀ, ਅੰਮ੍ਰਿਤ ਵੇਲੇ ਉੱਠਦੀ ਹੈ? ਕਹਿੰਦੀ ਕਿ ਮੈਂ ਕਿਹਾ ਕਿ ਬਾਬਾ ਜੀ ਅੰਮ੍ਰਿਤ ਵੇਲੇ ਤੇ ਨਹੀਂ ਉੱਠਦੀ, ਪਰ ਮੈਂ ਉੱਦਾਂ ਬਾਣੀ ਪੜ੍ਹਦੀ ਹਾਂ ਜਦੋਂ ਵੀ ਟਾਈਮ ਲੱਗਦਾ। ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਬੀਬੀ ਜੇ ਕੁਛ ਪ੍ਰਾਪਤ ਕਰਨਾ ਅੰਮ੍ਰਿਤ ਵੇਲਾ ਸਾਂਭ ਲਾ ਅਤੇ ਇੱਕ ਸਮਾਂ ਰੱਖ ਕੇ ਬਾਣੀ ਪੜ੍ਹਿਆ ਕਰ ਅਤੇ ਸਭ ਕੁਛ ਮਿਲੇਗਾ। ਕਹਿੰਦੇ ਕਿ ਫੇਰ ਮੈਂ ਜਾ ਕੇ ਘਰ ਮਨ ਨਾਲ ਵਿਚਾਰ ਕੀਤੀ ਕਿ ਮਨਾ ਫੇਰ ਮਹਾਂਪੁਰਸ਼ਾਂ ਨੇ ਬਚਨ ਕਰਤਾ ਵੀ ਹੁਣ ਅੰਮ੍ਰਿਤ ਵੇਲਾ ਸਾਂਭਣਾ ਵੀ ਇੱਕ ਸਮਾਂ ਰੱਖ ਕੇ, ਪੰਜ ਵਜੇ ਜਾਂ ਚਾਰ ਵਜੇ ਇੱਕ ਸਮਾਂ ਰੱਖ ਲਓ, ਡੇਲੀ ਉਸੇ ਟਾਈਮ ਉੱਠ ਕੇ ਬਾਣੀ ਪੜ੍ਹਨੀ। ਕਹਿੰਦੇ ਕਿ ਮੈਂ ਫਿਰ ਉਹ ਵੀ ਕਰਨਾ ਸ਼ੁਰੂ ਕਰਤਾ। ਅਤੇ ਕਹਿੰਦੀ ਕਿ ਇੱਦਾਂ ਮੈਂ ਬਾਣੀ ਪੜ੍ਹਦੀ ਰਹੀ ਅਤੇ ਚਲੋ ਥੋੜ੍ਹਾ ਬਹੁਤ ਸਾਡਾ ਕਾਰੋਬਾਰ ਸੈੱਟ ਹੋਣ ਲੱਗ ਗਿਆ, ਮਤਲਬ ਪਤੀ ਮੇਰੇ ਨੂੰ ਕੰਮ ਮਿਲ ਗਿਆ ਅਤੇ ਉਹਦੇ ਭਰਾ ਨੂੰ ਵੀ ਕੰਮ ਮਿਲ ਗਿਆ, ਮੇਰੇ ਦਿਓਰ ਨੂੰ ਵੀ ਕੰਮ ਮਿਲ ਗਿਆ। ਇੱਦਾਂ ਮੇਰਾ ਕਹਿੰਦੀ ਥੋੜ੍ਹਾ ਬਹੁਤ ਕੰਮ ਸ਼ੁਰੂ ਹੋਇਆ, ਮੈਨੂੰ ਹੌਸਲਾ ਹੋਇਆ। ਕਹਿੰਦੀ ਕਿ ਮੈਂ ਬਾਬਾ ਜੀ ਨੂੰ ਜਾ ਕੇ ਫਤਿਹ ਬੁਲਾਈ, ਕਿ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਵੀ ਫਤਿਹ ਬੁਲਾਈ ਅਤੇ ਬਾਬਾ ਜੀ ਚਲੋ ਮੈਂ ਹੁਣ ਅੰਮ੍ਰਿਤ ਵੇਲਾ ਵੀ ਸਾਂਭਦੀ ਹਾਂ, ਤੁਹਾ ਤੁਸੀਂ ਜਿਵੇਂ ਦੱਸਿਆ ਸੀ ਵੀ ਹੁਣ ਥੋੜ੍ਹਾ ਬਹੁਤ ਸਾਡਾ ਕਾਰੋਬਾਰ ਚੱਲਣਾ ਸ਼ੁਰੂ ਹੋ ਗਿਆ, ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਕਹਿੰਦੇ ਕਿ ਉਹ ਬਾਬਾ ਜੀ ਕਹਿੰਦੇ ਬਸ ਇੰਨਾ ਹੀ ਲੈਣਾ ਸੀ?
ਕਹਿੰਦੀ ਕਿ ਮੈਂ ਫਿਰ ਹੈਰਾਨ, ਤੇ ਕਹਿੰਦੀ ਕਿ ਉਹ ਬਾਬਾ ਜੀ ਕਹਿੰਦੇ ਕਿ ਬੀਬੀ ਕਿਸੇ ਸ਼ਹੀਦ ਦਾ ਪੱਲਾ ਫੜ ਲਾ। ਤੇ ਕਹਿੰਦੀ ਕਿ ਮੈਂ ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਪੁੱਛ ਹੀ ਲਿਆ ਕਿ ਕਿ ਕਿਹੜੇ ਸ਼ਹੀਦ ਦੀ ਤੁਸੀਂ ਗੱਲ ਕਰ ਰਹੇ ਹੋ? ਕਹਿੰਦੇ ਉਹਨਾਂ ਨੇ ਕਿਹਾ ਕੋਈ ਵੀ ਸ਼ਹੀਦ ਦਾ ਪੱਲਾ ਫੜ ਲਾ, ਇੱਕ ਸ਼ਹੀਦ ਜਿਹਨੂੰ ਆਪਣੀ ਜਾਨ ਬਣਾ ਲਓ, ਆਪਣੀ ਜ਼ਿੰਦਗੀ 'ਚ ਲੈ ਆਓ। ਕਹਿੰਦੀ ਕਿ ਮੈਂ ਕਿਹਾ ਬਾਬਾ ਜੀ ਤੁਸੀਂ ਦੱਸ ਦਿਓ, ਮੈਨੂੰ ਬਹੁਤਾ ਨਹੀਂ ਪਤਾ। ਕਹਿੰਦੇ ਕਿ ਉਹ ਕਹਿੰਦੇ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਦਾ ਨਾਮ ਜਪਿਆ ਕਰੋ, ਉਹਨਾਂ ਦਾ ਸਰੂਪ ਘਰ 'ਚ ਲਿਆਇਆ ਕਰੋ, ਜਿੱਦਾਂ ਬਾਣੀ ਪੜ੍ਹਦੇ ਹੋ ਨਾ, ਨਾਲ ਬਾਬਾ ਦੀਪ ਸਿੰਘ ਜੀ ਦਾ ਸਰੂਪ ਵੀ ਘਰ ਦੇ ਵਿੱਚ ਰੱਖੋ, ਉਹਨਾਂ ਦਾ ਨਾਮ ਵੀ ਜਪਿਆ ਕਰੋ, ਉਹਨਾਂ ਦੇ ਅੱਗੇ ਵੀ ਅਰਦਾਸ ਕਰਿਆ ਕਰੋ ਤੇ ਸਭ ਕੁਛ ਪ੍ਰਾਪਤ ਸਭ ਕੁਛ ਪ੍ਰਾਪਤ ਹੋਏਗਾ। ਜੋ ਤੁਸੀਂ ਗਵਾ ਚੁੱਕੇ ਹੋ ਉਸ ਤੋਂ ਡਬਲ ਹੋ ਕੇ ਤੁਹਾਨੂੰ ਮਿਲੇਗਾ। ਉਹ ਭੈਣ ਕਹਿੰਦੀ ਕਿ ਇੱਦਾਂ ਹੀ ਮੈਂ ਕਰਨਾ ਸ਼ੁਰੂ ਕਰਤਾ, ਅੰਮ੍ਰਿਤ ਵੇਲਾ ਵੀ ਸਾਂਭਿਆ, ਬਾਣੀ ਵੀ ਪੜ੍ਹੀ, ਰੱਜ ਕੇ ਬਾਣੀ ਪੜ੍ਹੀ, ਅੱਕੀ ਨਹੀਂ, ਥੱਕੀ ਨਹੀਂ। ਇਹ ਨਹੀਂ ਕਿ ਅਸੀਂ ਇਹ ਅੱਜ ਅਰਦਾਸ ਕਰਾਉਂਦੇ ਹਾਂ, ਕੱਲ੍ਹ ਸਾਡੇ ਮਨ 'ਚ ਕਾਹਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਭਾਈ ਅਰਦਾਸ ਕਿਉਂ ਨਹੀਂ ਪੂਰੀ ਹੋਈ। ਕਾਹਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਇੰਨੀ ਬਾਣੀ ਪੜ੍ਹੀ, ਫਲ ਕਿਉਂ ਨਹੀਂ ਮਿਲਿਆ। ਸਾਧ ਸੰਗਤ ਜੀ, ਸਾਡੀਆਂ ਅਰਦਾਸਾਂ ਪੂਰੀਆਂ ਤਾਂ ਹੀ ਨਹੀਂ ਹੁੰਦੀਆਂ ਕਿਉਂਕਿ ਸਾਨੂੰ ਫਲ ਦਾ ਚਿੰਤ ਫਲ ਦੀ ਚਿੰਤਾ ਵਧੇਰੇ ਹੁੰਦੀ ਹੈ ਬੂਟੇ ਨਾਲੋਂ, ਕਿਉਂਕਿ ਫਲ ਤਾਂ ਹੀ ਬਚ ਸਕਦਾ ਜੇ ਬੂਟਾ ਸਾਡਾ ਸਹੀ ਰਹੇਗਾ। ਸਾਨੂੰ ਇਹ ਨਹੀਂ ਕਿ ਅਸੀਂ ਬਾਣੀ ਸਹੀ ਮਰਿਆਦਾ ਨਾਲ ਪੜ੍ਹ ਰਹੇ ਹਾਂ ਕਿ ਨਹੀਂ, ਸਾਨੂੰ ਇਹ ਹੁੰਦਾ ਕਿ ਫਲ ਬਸ ਮਿਲ ਜੇ ਸਾਨੂੰ। ਸਾਧ ਸੰਗਤ ਜੀ, ਸੋ ਭੈਣ ਕਹਿੰਦੀ ਕਿ ਮੈਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਵੀ ਪੜ੍ਹਨੀ। ਕਹਿੰਦੀ ਐਸੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ ਹੋਈ, ਪੰਜ ਬਾਣੀ ਦਾ ਨਿਤਨੇਮ, ਮੂਲ ਮੰਤਰ ਦਾ ਜਾਪ ਕਰਨਾ ਅੱਧਾ ਘੰਟਾ, ਮੈਂ ਗੁਰਮੰਤਰ ਦਾ ਜਾਪ ਕਰਨਾ ਅੱਧਾ ਘੰਟਾ, ਨਾਲ ਸੁਖਮਨੀ ਸਾਹਿਬ ਦੀ ਬਾਣੀ ਵੀ। ਕਹਿੰਦੀ ਕਿ ਮੈਂ ਤਿੰਨ ਵਜੇ ਉੱਠਣਾ ਤੇ ਮੈਂ ਕੋਸ਼ਿਸ਼ ਕਰਨੀ ਕਿ ਮੇਰਾ ਪੰਜ ਛੇ ਛੇ ਸੱਤ ਵਜੇ ਤੱਕ ਕਹਿੰਦੀ ਕਿ ਮੈਂ ਪੂਰਾ ਨਿਤਨੇਮ ਕਰ ਲੈਂਦੀ, ਫਿਰ ਬੱਚਿਆਂ ਨੂੰ ਤਿਆਰ ਕਰਨਾ। ਕਹਿੰਦੀ ਐਸੀ ਬਰਕਤ ਘਰ ਦੇ ਵਿੱਚ ਆਈ, ਮੇਰੇ ਪਤੀ ਨੇ ਸ਼ੋਪ ਖੋਲ੍ਹੀ, ਇੱਕ ਸ਼ੋਪ ਹੋਈ, ਦੋ ਹੋਈਆਂ, ਤਿੰਨ ਹੋਈਆਂ, ਪੰਜ। ਕਹਿੰਦੀ ਕਿ ਪੂਰੀ ਮਾਰਕੀਟ ਦੇ ਵਿੱਚ ਘੱਟੋ ਘੱਟ ਸਾਡੀਆਂ ਪੰਦਰਾਂ ਸ਼ੋਪਸ ਨੇ, ਅਤੇ ਜਿਹੜੀਆਂ ਅਸੀਂ ਠੇਕੇ 'ਤੇ ਚਾੜੀਆਂ ਹੋਈਆਂ ਨੇ, ਕੁਛ ਆਪਣੀਆਂ ਨੇ, ਅਤੇ ਬੜਾ ਵਧੀਆ ਸਾਡਾ ਕਾਰੋਬਾਰ ਚੱਲਿਆ। ਜਿੰਨਾ ਸਾਡਾ ਪਹਿਲਾਂ ਸੀ ਉਹ ਤੋਂ ਡਬਲ। ਸਾਡਾ ਘਰ ਵੀ ਕਹਿੰਦੀ ਹੌਲੀ ਹੌਲੀ ਅਸੀਂ ਆਪਣਾ ਘਰ ਬਣਾ ਲਿਆ। ਪਹਿਲਾਂ ਇੱਕ ਕਮਰੇ ਤੋਂ ਅਸੀਂ ਜਿਹੜਾ ਕਿਰਾਏ ਦਾ ਕਮਰਾ ਸੀ ਉਹਦੇ ਤੋਂ ਫਿਰ ਅਸੀਂ ਇੱਕ ਕੋਠੀ ਕਿਰਾਏ 'ਤੇ ਲਈ, ਫਿਰ ਅਸੀਂ ਹੌਲੀ ਹੌਲੀ ਬਿਲਡਿੰਗ ਆਪਣੀ ਸ਼ੁਰੂ ਕੀਤੀ, ਘਰ ਬਣਿਆ ਛੋਟਾ ਜਿਹਾ, ਵਧੀਆ ਘਰ ਬਣ ਗਿਆ, ਗੁਰੂ ਸਾਹਿਬ ਨੇ ਵਧੀਆ ਦਿੱਤਾ, ਸਾਡੇ ਬੱਚੇ ਵਧੀਆ ਪੜ੍ਹ ਰਹੇ ਨੇ। ਸੋ ਕਹਿੰਦੀ ਇੱਦਾਂ ਸ਼ਹੀਦ ਸਿੰਘਾਂ ਨੇ, ਬਾਬਾ ਦੀਪ ਸਿੰਘ ਜੀ ਨੇ ਅਤੇ ਬਾਣੀ ਨੇ ਮੇਰਾ ਭਲਾ ਕੀਤਾ। ਸੋ ਸਾਧ ਸੰਗਤ ਜੀ, ਜਿਹੜੇ ਵੀ ਬਾਣੀ ਪੜ੍ਹਦੇ ਨੇ, ਵਧੀਆ ਬਾਣੀ ਪੜ੍ਹਨੀ ਚਾਹੀਦੀ ਹੈ, ਬਾਣੀ ਭਲਾ ਕਰੇਗੀ ਕਰੇਗੀ ਹੀ ਕਰੇਗੀ, ਪਰ ਇੱਕ ਸ਼ਹੀਦ ਸਿੰਘ ਨੂੰ ਵੀ ਆਪਣੇ ਜੀਵਨ ਦੇ ਵਿੱਚ ਜ਼ਰੂਰ ਲਿਆਓ, ਇੱਕ ਸ਼ਹੀਦ ਸਿੰਘ ਦਾ ਪੱਲਾ ਫੜ ਲਓ ਜ਼ਰੂਰ, ਕਦੀ ਜ਼ਿੰਦਗੀ ਦੇ ਵਿੱਚ ਥਰ ਥਰ ਦਾ ਮੁਹਤਾਜ ਨਹੀਂ ਹੋਣਾ ਪਵੇਗਾ। ਸਾਧ ਸੰਗਤ ਜੀ, ਸੋ ਬਾਬਾ ਦੀਪ ਸਿੰਘ ਜੀ ਤੇ ਪਿਆਰ ਹੀ ਬੜਾ ਕਰਦੇ ਨੇ, ਸਭ ਦੀ ਝੋਲੀ ਭਰਦੇ ਨੇ। ਤੇ ਸਾਧ ਸੰਗਤ ਜੀ, ਸੋ ਇੱਕ ਜਾਪ ਕਹਿੰਦੇ ਬ੍ਰਹਮ ਕਵਚ ਦਾ ਬਾ ਪਾਠ ਜਿਹੜਾ, ਕਿਉਂਕਿ ਬ੍ਰਹਮ ਕਵਚ ਦੇ ਵਿੱਚ ਜਿਹੜੇ ਨੇ ਬੱਤੀ ਨਾਮ ਨੇ ਸ਼ਸਤਰ ਦੇ, ਕਿਰਪਾਨ ਦੇ, ਤੇ ਬ੍ਰਹਮ ਕਵਚ ਦੇ ਜਾਪ ਦੇ ਨਾਲ ਵੀ ਬੜੀ ਸਿੱਧੀ ਪ੍ਰਾਪਤ ਹੁੰਦੀ ਹੈ। ਸਾਧ ਸੰਗਤ ਜੀ, ਸੋ ਜਾਪ ਕਰਨ ਦੀ ਕੋਈ ਵਿਧੀ ਹੁੰਦੀ ਹੈ, ਕੋਈ ਵੀ ਜਾਪ ਕਰਨਾ ਉਹਦੀ ਵਿਧੀ ਦੇ ਅਨੁਸਾਰ ਜੇ ਕੀਤਾ ਜਾਵੇ ਨਾ, ਜ਼ਰੂਰ ਫਲ ਪ੍ਰਾਪਤ ਹੁੰਦਾ ਹੈ। ਜਿਵੇਂ ਜੇ ਕੋਈ ਸ਼ਸਤਰ ਨਾਮ ਮਾਲਾ ਦਾ ਪਾਠ ਕਰਦਾ ਹੈ ਜਾਂ ਬ੍ਰਹਮ ਕਵਚ ਦਾ ਕਰਦਾ ਹੈ, ਪਾਠ ਕਰਨ ਲੱਗਿਆਂ ਕੇਸੀ ਇਸ਼ਨਾਨ ਕਰਨਾ ਜ਼ਰੂਰੀ ਹੈ, ਅੰਮ੍ਰਿਤ ਵੇਲੇ ਜਾਪ ਕਰਨਾ।
ਇਕੱਲਾ ਇਸ਼ਨਾਨ ਨਹੀਂ ਕਰਨਾ, ਕੇਸੀ ਇਸ਼ਨਾਨ ਵੀ ਕਰਨਾ ਹੈ। ਸੁੱਚੇ ਵਸਤਰ ਪਹਿਨਣੇ ਨੇ, ਥੱਲੇ ਬੈਠਣਾ ਆ, ਜਿਹੜੇ ਥੱਲੇ ਬੈਠ ਸਕਦੇ ਨੇ, ਸੁੱਚਾ ਵਸਤਰ ਥੱਲੇ ਵਿਛਾਉਣਾ ਹੈ, ਉੱਚੀ ਜਗ੍ਹਾ 'ਤੇ ਇੱਕ ਸ਼ਸਤਰ ਸਜਾਉਣਾ ਹੈ। ਕਿਰਪਾਨ ਹੋਵੇ ਘਰ ਦੇ ਵਿੱਚ ਕੋਈ ਨਹੀਂ ਤੇ ਕਿਰਪਾਨ ਜਿਹੜੀ ਉਹ ਬਾਜ਼ਾਰ ਤੋਂ ਖਰੀਦ ਕੇ ਲੈ ਆਓ, ਉਹਦਾ ਇਸ਼ਨਾਨ ਕਰਵਾਓ ਅਤੇ ਉਹਨੂੰ ਇੱਕ ਉੱਚੀ ਜਗ੍ਹਾ 'ਤੇ ਸਜਾਉਣਾ ਹੈ ਅਤੇ ਬੋਲ ਕੇ ਪਾਠ ਕਰਨਾ ਹੈ। ਬ੍ਰਹਮ ਕਵਚ ਦਾ ਜਿੰਨੀ ਵਾਰ ਕਰ ਸਕਦੇ ਹਾਂ, ਘੱਟੋ ਘੱਟ ਬੱਤੀ ਵਾਰ ਕਰਨਾ ਚਾਹੀਦਾ ਹੈ। ਸ਼ਸਤਰ ਨਾਮ ਮਾਲਾ ਦਾ ਜਾਪ ਕਰਨਾ ਹੈ। ਅਤੇ ਸਾਧ ਸੰਗਤ ਜੀ, ਜਿਹੜੇ ਥੱਲੇ ਨਹੀਂ ਬੈਠ ਸਕਦੇ ਉਹ ਬੈੱਡ 'ਤੇ ਬੈਠ ਜਾਣ ਅਤੇ ਜਿਹੜੀ ਕਿਰਪਾਨ ਹੈ ਬੈੱਡ 'ਤੇ ਸੁੱਚੀ ਸੁੱਚਾ ਵਸਤਰ ਵਿਛਾਉਣਾ ਹੈ ਚਾਦਰ ਦੇ ਉੱਪਰ, ਅਤੇ ਇੱਕ ਟੇਬਲ ਜੋ ਬੈੱਡ ਦੇ ਉੱਪਰ ਰੱਖ ਲੈਣ ਛੋਟਾ, ਉਹਦੇ ਉੱਪਰ ਕਿਰਪਾਨ ਸਜਾ ਲੈਣ ਅਤੇ ਇੱਕ ਸਾਰ ਹੌਲੀ ਹੌਲੀ ਆਵਾਜ਼ ਵਿੱਚ ਬੋਲ ਕੇ ਲਾਗੇ ਜਲ ਜ਼ਰੂਰ ਰੱਖਣਾ ਹੈ ਸਾਧ ਸੰਗਤ ਜੀ, ਹੋ ਸਕੇ ਅਤੇ ਥੋੜ੍ਹੀ ਮਿਸ਼ਰੀ ਧਾਗੇ ਵਾਲੀ ਉਹ ਕੋਲ ਰੱਖਣੀ ਆ ਪ੍ਰਸ਼ਾਦ ਦੇ ਰੂਪ ਦੇ ਵਿੱਚ, ਥੋੜ੍ਹੀ ਦੇਗ ਤਿਆਰ ਕਰ ਲੈਣੀ ਹੈ। ਸੋ ਇਸ ਵਿਧੀ ਦੇ ਅਨੁਸਾਰ ਪਹਿਲੇ ਦਿਨ ਦੇਗ ਜ਼ਰੂਰ ਬਣਾਉਣੀ ਆ ਅਤੇ ਦੇਗ ਬਣਾ ਕੇ ਜਾਪ ਸ਼ੁਰੂ ਕਰਨਾ ਹੈ ਅਤੇ ਉਸੇ ਸਮੇਂ ਟਾਈਮ ਨਹੀਂ ਬਦਲਣਾ, ਜਿਸ ਸਮੇਂ ਪਹਿਲੇ ਦਿਨ ਸ਼ੁਰੂ ਕੀਤਾ ਉਸੇ ਸਮੇਂ ਉਸੇ ਟਾਈਮ 'ਤੇ ਉਨੇ ਹੀ ਸੈਕਿੰਡ 'ਤੇ ਪਾਠ ਸ਼ੁਰੂ ਕਰਨਾ ਹੈ। ਅਤੇ ਡੇਲੀ ਪਾਠ ਕਰਾਂਗੇ ਨਾ ਜਦੋਂ, ਵੇਖਿਓ ਫਿਰ ਸਾਡੀ ਕਿਵੇਂ ਕਾਇਆ ਕਲਪ ਹੁੰਦਾ, ਸਾਡੇ ਜ਼ਿੰਦਗੀ ਦੇ ਜਿੰਨੇ ਵੀ ਕਸ਼ਟ ਨੇ, ਅੜਚਨਾਂ ਨੇ, ਕਿਵੇਂ ਦੂਰ ਹੁੰਦੀਆਂ। ਜ਼ਰੂਰ ਆਪਣੀ ਜ਼ਿੰਦਗੀ 'ਚ ਇੰਪਲੀਮੈਂਟ ਕਰਕੇ ਦੇਖੀਏ। ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ, ਸਭ ਦੀਆਂ ਅਰਦਾਸਾਂ ਪ੍ਰਵਾਨ ਹੁੰਦੀਆਂ ਨੇ ਜੇ ਸਾਡੀ ਭਾਵਨਾ ਪੱਕੀ ਹੋਵੇ। ਸਾਡੀ ਭਾਵਨਾ ਹੀ ਪੱਕੀ ਨਹੀਂ, ਫਿਰ ਅਰਦਾਸਾਂ ਕਿੱਥੋਂ ਪ੍ਰਵਾਨ ਹੋਣੀਆਂ ਨੇ। ਸੋ ਉਹ ਭੈਣ ਦੀ ਵੀ ਸੁਣੀ, ਸਾਡੀ ਵੀ ਬਾਬਾ ਦੀਪ ਸਿੰਘ ਜੀ ਸੁਣਨਗੇ। ਸੋ ਇਸ ਵਿਧੀ ਨਾਲ ਜਾਪ ਕਰੀਏ। ਇੱਕ ਵੀਡੀਓ ਜ਼ਰੂਰ ਮੈਂ ਸੋਚ ਰਿਹਾ ਕਿ ਕਿਵੇਂ ਜਾਪ ਕਰਨਾ ਚਾਹੀਦਾ ਹੈ, ਉਸ 'ਤੇ ਬਣਾਈ ਜਾਵੇ। ਜੋ ਮਹਾਂਪੁਰਸ਼ਾਂ ਤੋਂ ਬਚਨ ਸੁਣੇ ਨੇ, ਜੁਗਤੀਆਂ ਮਹਾਂਪੁਰਸ਼ ਦੱਸਦੇ ਨੇ, ਸੋ ਉਹ ਆਪਦੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ ਇੱਕ ਵੀਡੀਓ ਦੇ ਰੂਪ ਦੇ ਵਿੱਚ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਸੋ ਕੁਝ ਬੇਨਤੀਆਂ ਜੋ ਦਾਸ ਹਮੇਸ਼ਾ ਕਰਦਾ ਹੈ। ਸਾਧ ਸੰਗਤ ਜੀ, ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਅਜਨਾਲਾ, ਜੋ ਅਜਨਾਲਾ ਤੋਂ ਫਤਿਹਗੜ੍ਹ ਚੂੜੀਆਂ ਰੋਡ 'ਤੇ ਹੈ, ਸੋ ਉਸ ਸਥਾਨ ਦੀ ਕਾਰ ਸੇਵਾ ਸ਼ੁਰੂ ਹੋਣੀ ਹੈ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਉਹਦੇ ਵਿੱਚ ਜ਼ਰੂਰ ਸਹਿਯੋਗ ਕਰੋ, ਕਿਉਂਕਿ ਇਹ ਬਾਬਾ ਦੀਪ ਸਿੰਘ ਜੀ ਦਾ ਪ੍ਰਗਟ ਕੀਤਾ ਹੋਇਆ ਸਥਾਨ ਹੈ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਇਸ ਸਥਾਨ ਦੀ ਸੇਵਾ ਚੱਲ ਰਹੀ ਹੈ। ਹੋਰ ਵੀ ਸਮਾਜ ਪ੍ਰਤੀ ਜਿਹੜੀਆਂ ਸੇਵਾਵਾਂ ਸਾਡੇ ਫਰਜ਼ ਨੇ, ਉਹ ਵੀ ਸੇਵਾਵਾਂ ਇੱਥੋਂ ਚੱਲ ਰਹੀਆਂ ਨੇ। ਸੋ ਮਨ ਦੇ ਵਿੱਚ ਚਾਅ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਜੇ ਸਥਾਨ ਦੀ ਸੇਵਾ ਦਿੱਤੀ ਹੈ ਤੇ ਇਹ ਸਥਾਨ ਵਧੀਆ ਹੋਣ, ਆਲੀਸ਼ਾਨ ਹੋਣ, ਸੰਗਤ ਜਿਹੜੀ ਹੈ ਉਹ ਦਰਸ਼ਨ ਕਰਕੇ ਨਿਹਾਲ ਹੋਣ। ਅਤੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ, ਇਸ ਸਥਾਨ ਦੀ ਸੇਵਾ ਬਖਸ਼ੀ ਹੈ, ਸੇਵਾ ਚੱਲ ਰਹੀ ਹੈ। ਜ਼ਰੂਰ ਬਿਲਡਿੰਗ ਦੀ ਸੇਵਾ ਦੇ ਵਿੱਚ ਸਹਿਯੋਗ ਕਰੋ। ਸੋ ਇੱਟਾਂ ਦੀ ਸੇਵਾ ਇੱਕ ਭੈਣ ਆਸਟ੍ਰੇਲੀਆ ਤੋਂ ਉਹਨਾਂ ਨੇ ਲਈ ਹੈ। ਸੋ ਨਾਮ ਮੈਂ ਨਹੀਂ ਦੱਸ ਰਿਹਾ ਕਿਉਂਕਿ ਕਈ ਵਾਰੀ ਭੈਣਾਂ ਨਹੀਂ ਚਾਹੁੰਦੀਆਂ ਕਿ ਨਾਮ ਪਬਲਿਕਲੀ ਦੱਸੇ ਜਾਣ। ਸੋ ਭੈਣ ਇੱਟਾਂ ਦੀ ਸੇਵਾ ਲਈ ਹੈ। ਸੋ ਜੋਤ ਦੀ ਸੇਵਾ ਮੈਨੂੰ ਕਾਫੀ ਭੈਣਾਂ ਨੇ ਮੈਸੇਜ ਕੀਤੇ ਨੇ ਇੰਡੀਆ ਤੋਂ ਵੀ, ਅਤੇ ਹੋਰ ਵੀ ਭੈਣਾਂ ਦੇ ਮੈਸੇਜ ਆਏ ਨੇ। ਸੋ ਅਜੇ ਉਹਨਾਂ ਨੂੰ ਨਹੀਂ ਕਿਸੇ ਨੂੰ ਮਤਲਬ ਫਾਈਨਲ ਕੀਤੀ। ਸੋ ਜਦੋਂ ਵੀ ਜੋਤ ਦੀ ਸੇਵਾ ਸ਼ੁਰੂ ਹੋਏਗੀ, ਸੋ ਆਪ ਸਭ ਨੂੰ ਜ਼ਰੂਰ ਦੱਸਿਆ ਜਾਏਗਾ। ਸੋ ਬਾਕੀ ਸੀਮਟ ਦੀ ਸੇਵਾ ਅਜੇ ਤੱਕ ਕਿਸੇ ਸਿੰਘ ਜਾਂ ਭੈਣ ਨੇ ਨਹੀਂ ਲਈ, ਜ਼ਰੂਰ ਇਹ ਸੇਵਾ ਵੀ ਜ਼ਰੂਰ ਆਪਣੀ ਝੋਲੀ 'ਚ ਪਵਾਓ, ਕਿਉਂਕਿ ਸਾਧ ਸੰਗਤ ਜੀ, ਜਿਹੜਾ ਗੁਰੂ ਘਰ ਗੁਰੂ ਕਾ ਘਰ ਬਣਾਉਂਦਾ ਹੈ ਨਾ, ਗੁਰੂ ਕੇ ਘਰ ਦੇ ਵਿੱਚ ਸਹਿਯੋਗ ਕਰੇ ਗੁਰੂ ਘਰ ਬਣਾਉਣ 'ਚ, ਅਤੇ ਸਾਧ ਸੰਗਤ ਜੀ ਉਹਦੇ ਘਰ ਦੇ ਵਿੱਚ ਕਦੀ ਦੁੱਖ ਰਹਿ ਸਕਦਾ? ਸੋਚ ਕੇ ਦੇਖੋ। ਜਿਹੜਾ ਗੁਰੂ ਘਰ ਬਣਾਵੇ, ਉਹਦੇ ਵਿੱਚ ਸਹਿਯੋਗ ਕਰੇ, ਦਸਵੰਧ ਕੱਢੇ ਗੁਰੂ ਘਰ ਬਣਾਉਣ ਦੇ ਵਿੱਚ, ਉਹਦੇ ਘਰ ਦੇ ਵਿੱਚ ਕਦੀ ਦੁੱਖ ਨਹੀਂ ਰਹਿੰਦਾ, ਕਦੀ ਕਲੇਸ਼ ਨਹੀਂ ਰਹਿੰਦਾ। ਇਹ ਕਦੀ ਇੰਪਲੀਮੈਂਟ, ਕਦੀ ਪ੍ਰੈਕਟੀਕਲ ਕਰਕੇ ਦੇਖਿਓ। ਜਿੰਨਾ ਜੇ ਨਾ ਘਰ ਦੇ ਵਿੱਚ ਸੁੱਖ ਆਵੇ ਤਾਂ ਫਿਰ ਮੈਨੂੰ ਕਿਹੋ, ਪਰ ਹਾਂ ਹੱਕ ਹਲਾਲ ਦੀ ਕਮਾਈ 'ਚੋਂ। ਹਾਂਜੀ, ਅਤੇ ਸੀਮਟ ਦੀ ਸੇਵਾ, ਬਜਰੀ ਦੀ ਸੇਵਾ, ਰੇਤਾ ਦੀ ਸੇਵਾ, ਇਹ ਸੇਵਾ ਕਿਸੇ ਨੇ ਅਜੇ ਤੱਕ ਨਹੀਂ ਲਈ। ਸੋ ਆਪ ਸਭ ਸੇਵਾ ਜਿਹਦੀ ਜਲਦੀ ਲਓਗੇ, ਉਨੀ ਜਲਦੀ ਸੇਵਾ ਸ਼ੁਰੂ ਕਰ ਸਕਦੇ ਹਾਂ। ਸਾਧ ਸੰਗਤ ਜੀ, ਜ਼ਰੂਰ ਕਿਰਪਾ ਕਰੋ। ਜੇ ਆਪ ਬਾਬਾ ਦੀਪ ਸਿੰਘ ਨੂੰ ਪ੍ਰੇਮ ਕਰਦੇ ਆ ਜਾਂ ਬਾਬਾ ਦੀਪ ਸਿੰਘ ਦੀ ਕਿਰਪਾ ਚਾਹੁੰਦੇ ਆ ਨਾ, ਸੋ ਇਹ ਚੀਜ਼ਾਂ ਜ਼ਰੂਰ ਧਿਆਨ ਕਰੀਏ। ਸਰੀਏ ਦੀ ਸੇਵਾ ਸਾਧ ਸੰਗਤ ਜੀ ਉਹ ਵੀ ਰਹਿੰਦੀ ਹੈ। ਬਾਕੀ ਸਮਾਜ ਪ੍ਰਤੀ ਜਿਹੜੇ ਸਾਡੇ ਫਰਜ਼ ਨੇ, ਉਹ ਸੇਵਾਵਾਂ ਵੀ ਇਸ ਸਥਾਨ ਤੋਂ ਚੱਲਦੀਆਂ ਨੇ। ਇੱਕ ਸਾਊਂਡ ਦੀ ਸੇਵਾ ਦੀ ਖਾਸ ਬੇਨਤੀ ਆਪ ਸਭ ਦੇ ਚਰਨਾਂ 'ਚ ਕੀਤੀ ਜਾਂਦੀ ਹੈ ਕਿ ਸਾਊਂਡ ਜਿਹਦੇ ਵਿੱਚ ਲਗਾਤਾਰ ਗੁਰਬਾਣੀ ਪੜ੍ਹੀ ਜਾਣੀ ਹੈ ਅੰਮ੍ਰਿਤ ਵੇਲੇ, ਸ਼ਾਮ ਵੇਲੇ, ਅਤੇ ਹੋਰ ਮਹਾਂਪੁਰਸ਼ਾਂ ਦੇ ਬਚਨ ਜੋ ਤੁਸੀਂ ਸਰਵਣ ਕਰਦੇ ਆ, ਉਸ ਸਾਊਂਡ ਸਿਸਟਮ ਦੇ ਵਿੱਚ ਉਹਨਾਂ ਦੇ ਬਚਨ ਜਿਹੜੇ ਸੁਣਨੇ, ਸੰਗਤ ਨਿਹਾਲ ਹੋਣੀ ਹੈ। ਸੋ ਉਹਦਾ ਵੀ ਬੜਾ ਵੱਡਾ ਫਲ ਹੈ ਸਾਧ ਸੰਗਤ ਜੀ। ਉਹ ਸਾਊਂਡ ਦੇ ਵਿੱਚ ਵੀ ਆਪ ਸਹਿਯੋਗ ਕਰ ਸਕਦੇ ਆ ਜ਼ਰੂਰ, ਕੋਈ ਨਾ ਕੋਈ ਸਿੰਘ ਭੈਣ ਜਿਹੜੀ ਉਹ ਸੇਵਾ ਲਵੇ। ਅਤੇ ਹੋਰ ਵਿਛਾਈ ਦੀ ਸੇਵਾ ਗੁਰੂ ਘਰ ਜਿਹੜੀ ਉਹ ਵੀ ਚੱਲਣੀ ਹੈ, ਉਹ ਆਪ ਨਾਮ ਜ਼ਰੂਰ ਨੋਟ ਕਰਵਾਓ। ਕੁਛ ਸੰਗਤਾਂ ਦੇ ਮੈਸੇਜ ਆਉਂਦੇ ਵੀ ਨੇ, ਚਲੋ ਕਈ ਵਾਰੀ ਕਾਲ ਨਹੀਂ ਅਟੈਂਡ ਕਰ ਪਾਉਂਦਾ, ਪਰ ਤੁਸੀਂ ਮੈਸੇਜ ਜ਼ਰੂਰ ਕਰ ਦਿਆ ਕਰੋ ਜਿਹੜੀ ਵੀ ਸੇਵਾ ਲੈਣਾ ਚਾਹੁੰਦੇ ਹੋ। ਅਤੇ ਕੂਲਰਾਂ ਦੀ ਸੇਵਾ, ਪੱਖਿਆਂ ਦੀ ਸੇਵਾ, ਸਾਧ ਸੰਗਤ ਜੀ ਇਹ ਸੇਵਾਵਾਂ ਦੇ ਵਿੱਚ ਸਹਿਯੋਗ ਕਰੋ। ਬਾਕੀ ਕੁਛ ਭੈਣਾਂ ਨੇ ਪੱਕੇ ਨਾਮ ਨੋਟ ਕਰਵਾਏ ਨੇ ਵਿਧਵਾ ਬੀਬੀਆਂ ਦੇ, ਜਿਹੜੇ ਆ ਰਾਸ਼ਨ ਜਿਹੜਾ ਮਹੀਨੇ ਬਾਅਦ ਦਿੱਤਾ ਜਾਂਦਾ ਹੈ ਜਾਂ ਦਿੱਤਾ ਜਾਣਾ ਹੈ ਅੱਗੇ, ਸੋ ਉਹਦੇ ਵਿੱਚ ਕੁਛ ਭੈਣਾਂ ਦੇ ਨਾਮ ਆਏ ਨੇ ਅਤੇ ਉਹ ਜਿਹੜੇ ਕਹਿੰਦੇ ਕਿ ਅਸੀਂ ਹਰ ਮੰਥ ਤੁਹਾਨੂੰ ਮਤਲਬ ਉਹਦੇ 'ਚ ਸਹਿਯੋਗ ਕਰਨਾ ਚਾਹੁੰਦੇ ਹਾਂ। ਅਤੇ ਜਿਹੜੇ ਵਿਆਹਾਂ ਵਿਆਹ ਹੁੰਦੇ ਨੇ ਲੋੜਵੰਦ ਬੱਚਿਆਂ ਦੇ, ਅਤੇ ਸਾਧ ਸੰਗਤ ਜੀ ਉਹ ਭੈਣਾਂ, ਉਹ ਬੱਚੀਆਂ ਜਿਨ੍ਹਾਂ ਦੇ ਸਿਰ 'ਤੇ ਨਾ ਭਰਾ ਦਾ ਸਾਇਆ ਏ, ਨਾ ਪਿਤਾ ਦਾ ਸਾਇਆ ਏ, ਇਕੱਲੀਆਂ ਇਕੱਲੀਆਂ ਭੈਣਾਂ ਅਤੇ ਬੜੇ ਘਰ ਦੇ ਹਾਲਾਤ ਮਾੜੇ, ਕਿਸੇ ਦੀਆਂ ਪੰਜ ਕੁੜੀਆਂ, ਛੇ ਕੁੜੀਆਂ, ਉਹਨਾਂ ਦਾ ਵਿਆਹ ਕਰਨਾ ਬੜਾ ਔਖਾ ਹੋ ਜਾਂਦਾ ਹੈ। ਸੋ ਉਹਨਾਂ ਦੇ ਵਿਆਹ ਜੋ ਬਾਬਾ ਦੀਪ ਸਿੰਘ ਨੇ ਡਿਊਟੀ ਲਾਈ ਕਿ ਤੁਹਾਡੇ ਤੋਂ ਬਾਬਾ ਜੀ ਨੇ ਬੜੀ ਸੇਵਾ ਲੈਣੀ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਉਹ ਜਿਹੜੀ ਬਖਸ਼ਿਸ਼ ਸੀ, ਬਾਬਾ ਦੀਪ ਸਿੰਘ ਜੀ ਦਾ ਜਿਹੜਾ ਉਹ ਬਚਨ ਸੀ, ਉਹ ਅੱਜ ਤੱਕ ਪੁੱਗ ਰਿਹਾ ਆ। ਇਹ ਵਿਆਹ ਪਤਾ ਨਹੀਂ ਕਿੱਦਾਂ ਹੋ ਜਾਂਦੇ ਨੇ, ਸੌ ਸੌ ਵਿਆਹ ਵੀ ਇਕੱਠੇ ਹੋਏ ਨੇ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ।
ਸੋ ਇਹ ਸੇਵਾਵਾਂ ਕੋਈ ਇਨਸਾਨ ਨਹੀਂ, ਬਾਬਾ ਦੀਪ ਸਿੰਘ ਜੀ ਖੁਦ ਲੈ ਰਹੇ ਨੇ। ਮੇਰੇ ਵਰਗਾ ਇਨਸਾਨ ਜਿਹਦੇ ਆਪਣੇ ਪੱਲੇ ਕੁਛ ਨਹੀਂ, ਉਹ ਕੁਛ ਨਹੀਂ ਕਰ ਸਕਦਾ। ਇਹ ਸੰਗਤ ਹੀ ਕਰ ਰਹੀ ਹੈ, ਬਾਬਾ ਦੀਪ ਸਿੰਘ ਦੀ ਸੰਗਤ ਤੋਂ ਸੇਵਾ ਲੈ ਰਹੀ ਹੈ। ਸੋ ਸਾਧ ਸੰਗਤ ਜੀ, ਜ਼ਰੂਰ ਸਹਿਯੋਗ ਕਰਿਓ, ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਸਾਧ ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ ਸਹਿਯੋਗ ਕਰਨਾ ਹੀ ਸਮਝ ਲੈਣਾ, ਜਿਹਦੇ ਮਨ 'ਚ ਚਾਅ ਆ ਗਏ ਨੇ ਕਿ ਇਹ ਸੇਵਾ ਮੈਂ ਕਰਨੀ, ਜਿਵੇਂ ਮਨ 'ਚ ਖੁਸ਼ੀ ਹੋਈ ਬੜੀ, ਜੋਤ ਦੀ ਸੇਵਾ ਲਈ ਸੰਗਤ ਬੜੀ ਹੁੰਮ ਹੁਮਾ ਕੇ ਆਈ। ਸਾਧ ਸੰਗਤ ਜੀ, ਜਿੰਨਾ ਜੋਤ ਦਾ ਫਲ ਹੈ ਨਾ, ਓਨਾ ਹੀ ਘਰ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਇੱਕ ਚੀਜ਼ ਦਾ ਫਲ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਕੂਲਰ ਲੱਗੇ ਹੋਣਗੇ, ਸੰਗਤ ਬਹੁਤ ਫਲ ਮਿਲਦਾ ਹੈ। ਵਿਛਾਈ ਵਧੀਆ ਹੋਏਗੀ, ਸੋਹਣੀ ਹੋਏਗੀ। ਜਿੱਦਾਂ ਹੁਣ ਮੈਂ ਇੱਕ ਇੱਕ ਖਾਸ ਸੇਵਾ ਜਿਹੜੀ ਸੰਗਤ ਜ਼ਰੂਰ ਇਹ ਨੋਟ ਕਰਿਓ, ਗੁਰੂ ਸਾਹਿਬ ਦੇ ਸੋਹਣੇ ਵਸਤਰ। ਅਸੀਂ ਦਰਬਾਰ ਸਾਹਿਬ ਤੋਂ ਦਰਸ਼ਨ ਕਰਦੇ ਹਾਂ ਨਾ, ਘੱਟੋ ਘੱਟ ਸਵਾ ਸਵਾ ਲੱਖ ਦਾ ਇੱਕ ਜਿਹੜਾ ਰੁਮਾਲਾ ਸਾਹਿਬ ਹੈ। ਹੁਣ ਗੁਰੂ ਸਾਹਿਬ ਆਪਾਂ ਕਿਹੜੇ ਕਿਹੜੇ ਬ੍ਰਾਂਡਡ ਕੱਪੜੇ ਪਾਉਂਦੇ ਹਾਂ, ਅਤੇ ਗੁਰੂ ਸਾਹਿਬ ਦੇ ਵਸਤਰ ਕਿਉਂ ਮਾੜੇ ਹੋਣ? ਸੋ ਉਹਨਾਂ ਵਸਤਰਾਂ ਦੀ ਸੇਵਾ ਵੀ ਆਪ ਸਭ ਲੈ ਸਕਦੇ ਹੋ। ਸੋਹਣੇ ਚੰਦੋਏ ਹੋਣ, ਸੰਦੋਣੇ ਵਸਤਰ ਹੋਣ। ਸੋ ਜੇ ਸੰਗਤ ਚਾਹਵਾਨ ਹੋਵੇ ਵੀ ਗੁਰੂ ਸਾਹਿਬ ਦੇ ਵਸਤਰ ਸੋਹਣੇ ਹੋਣ, ਸੋਚੋ ਕਿੱਡੀ ਵੱਡੀ ਸੇਵਾ ਹੈ। ਅਸੀਂ ਜਿਹਦੇ ਨਾਲ ਪ੍ਰੇਮ ਕਰਦੇ ਉਹਨੂੰ ਕੱਪੜੇ ਲੈ ਕੇ ਦਿੰਦੇ ਹਾਂ, ਵਿਆਹਾਂ ਦੇ ਵਿੱਚ ਗਿਫਟ ਕਰਦੇ ਹਾਂ। ਕੀ ਗੱਲ, ਅਸੀਂ ਗੁਰੂ ਸਾਹਿਬ ਲਈ ਵਸਤਰਾਂ ਦੀ ਸੇਵਾ ਨਹੀਂ ਕਰ ਸਕਦੇ? ਸੋ ਸਾਧ ਸੰਗਤ ਜੀ, ਇਹ ਵੀ ਬੜੀ ਵੱਡੀ ਸੇਵਾ ਹੈ। ਸੋ ਇਸ ਸੇਵਾ 'ਚ ਵੀ ਨਾਮ ਨੋਟ ਕਰਵਾਓ, ਵਸਤਰਾਂ ਦੀ ਸੇਵਾ ਵੀ ਲਓ। ਸੋ ਆਪ ਸਭ ਸੰਗਤਾਂ ਨੂੰ ਦੱਸ ਦਿੱਤਾ ਜਾਏਗਾ ਵੀ ਕਿੱਥੋਂ ਵਸਤਰ ਤਿਆਰ ਕਰਵਾਉਣੇ ਨੇ। ਸੋ ਆਪ ਸਭ ਉਹ ਤਰੀਕੇ ਨਾਲ ਸੇਵਾ ਕਰ ਸਕਦੇ ਹੋ। ਸੋ ਸਾਧ ਸੰਗਤ ਜੀ, ਆਓ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।